ਹਾਲੇ ਤੱਕ ਇਸ ਕੇਸ ਦੇ ਵਿੱਚ ਲਗਭਗ ਜਿਹੜੇ ਸੱਤ ਦੋਸ਼ੀ ਆ, ਉਹਨਾਂ ਦੀ ਅਰੈਸਟ ਹੋ ਚੁੱਕੀ ਆ, ਅ, ਜਿਨ੍ਹਾਂ ਨੂੰ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਰਾਉਂਡ ਅਪ ਕੀਤਾ ਗਿਆ ਸੀਗਾ। ਜਿਹੜੇ ਕੱਲ੍ਹ ਹੈ ਦੋ ਦੋਸ਼ੀ ਜਿਹੜੇ ਆ ਹੋਰ ਫੜੇ ਆ, ਇੱਕ ਅੰਸ਼ੁਮਨ ਤਿਵਾੜੀ ਤੇ ਇੱਕ ਹੈਗੇ ਆ ਅ, ਪ੍ਰਾਂਜਲ ਸ਼ਰਮਾ, ਜਿਹੜੇ ਕਿ ਮੱਧ ਪ੍ਰਦੇਸ਼ ਦੇ ਨਾਲ ਸੰਬੰਧਿਤ ਹੈਗੇ ਆ। ਤੇ ਇਹਨਾਂ ਨੂੰ ਅ, ਜਿਹੜਾ ਪੇਸ਼ ਕੋ ਅਦਾਲਤ ਕਰਕੇ ਜਿਹੜਾ ਉਹ ਰਿਮਾਂਡ ਲਿਆ ਗਿਆ ਤੇ ਜਿਹੜੀ ਇਹਦੀ ਇਨਵੈਸਟੀਗੇਸ਼ਨ ਆ, ਇਹ ਫਰਦਰ ਗੋਇੰਗ ਔਨ ਆ। ਤੇ ਇਹਦੇ ਵਿੱਚ ਜਿਹੜਾ ਇਹ ਕੱਲ੍ਹ ਦੋ ਜਾਣੇ ਫੜੇ ਆ, ਇਹ ਕਾਊਂਟਰ ਇੰਟੈਲੀਜੈਂਸ ਦਾ ਤੇ ਫਾਜ਼ਿਲਕਾ ਪੁਲਿਸ ਦਾ ਜੁਆਇੰਟ ਆਪਰੇਸ਼ਨ ਸੀਗਾ, ਜਿਹੜਾ ਆਪਰੇਸ਼ਨ ਦੇ ਦੌਰਾਨ ਟੀਮਾਂ ਨੇ ਬੜੀ ਮੁਸਤੈਦੀ ਦੇ ਨਾਲ ਜਿਹੜਾ ਇਹਨਾਂ ਦੋਹਾਂ ਦੋਸ਼ੀਆਂ ਨੂੰ ਫੜਿਆ। ਇਹਨਾਂ ਦੋਸ਼ੀਆਂ ਦੁਆਰਾ ਜਿਹੜੇ ਭੱਜੇ ਹੋਏ ਹੈਗੇ ਸ਼ੂਟਰ ਹੈਗੇ ਆ, ਉਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਵੀ ਕੀਤੀ ਗਈ ਸੀ, ਇਹਨਾਂ ਨੂੰ ਠਹਿਰ ਵੀ ਦਿੱਤੀ ਗਈ ਸੀ ਤੇ ਇਹਨਾਂ ਦੀ ਵੱਖਰੇ ਵੱਖਰੇ ਢੰਗ ਦੇ ਨਾਲ ਸਹਾਇਤਾ ਵੀ ਕੀਤੀ ਗਈ ਸੀ। ਸੋ ਹੁਣ ਰਿਮਾਂਡ ਇਹਨਾਂ ਦਾ ਮਿਲ ਗਿਆ ਆ। ਜੋ ਇਹਨਾਂ ਤੋਂ ਫੁ- ਅ, ਪੁੱਛਗਿੱਛ ਅ, ਦੌਰਾਨ ਗੱਲਾਂ ਸਾਹਮਣੇ ਆਉਂਦੀਆਂ, ਉਹਦੇ ਰਿਲੇਟਡ ਨੈਕਸਟ ਸਟੈਪ ਲਏ ਜਾਣਗੇ ਤੇ ਜਲਦੀ ਹੀ ਜਿਹੜੇ ਬਾਕੀ ਰਹਿੰਦੇ ਦੋਸ਼ੀ ਆ, ਉਹ ਫੜੇ ਜਾਣਗੇ ਤੇ ਕਾਰਵਾਈ ਕੀਤੀ ਜਾਊਗੀ।